मैं यहीं पर अपनी वाणी को विराम दूं। चंद्र भगवान की जय, सच्चे दरबार की जय।
ॐ गजाननं भूतगण उमासुतं शोक। गुरुर्ब्रह्मा गुरुर्विष्णु गुरुर्देवो महेश्वर गुरुर्साक्षात् परमनाभाय नमस्ते जलशायिने नमस्ते केशवानंद सर्वं भूत निवासोऽसि वासुदेव नमोऽस्तु ते। शान्ताकारं भुजगशयनं पद्मनाभं सुरेशं ध्यानगम्यं वंदे विष्णु भवभयहरणं सर्वलोकैकनाथम्। हरि धर्म प्रेमी सज्जनों, माता बहनों, आपको जानकर बड़ा अफसोस होगा। भगवान के चरणारविंदों में लीन हो चुके हैं। क्यों? मृत्यु लोक में जो आया उसने एक दिन जाना है, सभी जानते हैं। रावण अमर होके भी गया, अवतार होके भी गए, संत होके भी गए। ये मृत्यु लोक में जैसे बताया गया है कि मानुष योनि भोग योनि, मानुष योनि भोग योनि है और के लिए भोग योनि मानुष नर योनि है, कर्म योनि है। इसमें ही आके ही आत्मा का कल्याण किया जाता है। तो इसीलिए अपना ज्योति गर्ग सुपुत्र, माता का पूत सुपुत्र हो तो चंद्रमा की तरह, सूर्य की तरह इस संसार में रोशनी कर देता है। परिवार का यश बढ़ाता।
ਸਾਧਵੀ ਜੀ, ਛੋਟੀ ਭੈਣ ਸਾਧਵੀ ਜੀ, ਅੱਜ ਅਸੀਂ ਸਾਡੀ ਮਾਤਾ ਸਮਾਨ ਸ਼੍ਰੀਮਤੀ ਹੀਰਾ ਦੇਵੀ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਆਏ ਹਾਂ। ਉਹਨਾਂ ਦੇ ਪੁੱਤਰ ਜੋਤੀ ਗਰਗ ਜੀ, ਬਹੂ ਰਾਣੀ ਰੀਤੂ ਜੀ, ਉਹਨਾਂ ਦੇ ਪੋਤਰ ਪਿਊਸ਼, ਨਿਸ਼ਿਕਾ ਪੋਤਰੀ ਪਿਊਸ਼ ਜੀ ਕੈਨੇਡਾ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਕਰ ਰਹੇ ਨੇ, ਕੰਮ ਕਰ ਰਹੇ ਨੇ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਸ਼ਾਮਲ ਹੋਣ ਆਏ ਹਾਂ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਸਾਡੀ ਪੂਜਿਆ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਤੇ ਮੈਂ ਹੁਣ ਬੇਨਤੀ ਕਰਾਂਗਾ, ਸੁਦਰਸ਼ਨ ਜੀ ਮਿੱਤਲ 2 ਮਿੰਟ ਵਾਸਤੇ ਸ਼ਰਧਾ ਸੁਮਨ ਅਰਪਿਤ ਕਰਨਗੇ।
ਗਰਗ ਪੁਰਾਣ ਦੀ ਹਾਜ਼ਰੀ ਸਤਿਕਾਰਯੋਗ ਪੰਡਿਤ ਜੀ ਮੰਚ ਤੇ ਅਤੇ ਅੱਜ ਦੀ ਇਸ ਸ਼ੋਕ ਸਭਾ ਦੇ ਵਿੱਚ ਹਾਜ਼ਰੀਨ ਦੋਸਤ, ਮਿੱਤਰ, ਰਿਸ਼ਤੇਦਾਰ, ਮੇਰੀਆਂ ਭੈਣਾਂ, ਮਾਤਾਵਾਂ, ਸਾਰੇ ਹੀ ਅਜੇ ਆਪਾਂ ਸਾਡੇ ਬੜੇ ਸਤਿਕਾਰਯੋਗ ਮਾਤਾ ਸ਼੍ਰੀ ਬੈਣੀ ਪ੍ਰਸਾਦ ਗਰਗ ਅਸਮਾਨਪੁਰ ਵਾਲੇ, ਜੋ ਪਰਿਵਾਰ ਨੂੰ ਵਿਛੋੜਾ ਦੇ ਕੇ ਪਰਮਾਤਮਾ ਦੇ ਚਰਨਾਂ 'ਚ ਜਿੰਨੀ ਪਰਮਾਤਮਾ ਵੱਲੋਂ ਆਯੂ ਮਿਲੀ ਸੀ, ਉਸ ਨੂੰ ਭੋਗਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ। ਬਹੁਤ ਅੱਛਾ ਸੁਭਾਅ ਸੀ ਉਹਨਾਂ ਦਾ, ਬਹੁਤ ਮਿਲਣਸਾਰ ਸੀ। ਤਕਰੀਬਨ 1 ਸਾਲ ਤੋਂ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਸੀ, ਬਿਲਕੁਲ ਠੀਕ ਠਾਕ ਸੀ, ਹੁਣ ਕੋਈ ਇਹੀ ਗੱਲ ਨਹੀਂ ਸੀਗੀ। ਉਸੇ ਦਿਨ ਉਹਨਾਂ ਨੂੰ ਮਾੜੀ ਮੋਟੀ ਪ੍ਰੋਬਲਮ ਆਈ, ਨਾਲ ਦੀ ਨਾਲ ਚੈੱਕਅਪ ਕਰਾਇਆ, ਡਾਕਟਰ ਨੂੰ ਦਿਖਾਇਆ, ਪਰ ਸ਼ਾਮ ਤੱਕ ਤਬੀਅਤ ਵਿਗੜਦੀ ਚਲੀ ਗਈ। ਜੋਤੀ ਨੇ, ਜੋ ਉਹਨਾਂ ਦੇ ਸੁਪੁੱਤਰ, ਉਹਨਾਂ ਨੇ ਆਪਣੀ ਭੈਣ ਔਰ ਬਹਿਨੋਈ ਨੂੰ ਵੀ ਟੈਲੀਫੋਨ ਕੀਤਾ, ਸੋ ਸਮੇਂ ਸਿਰ ਪਹੁੰਚੇ ਉਹ ਤਰਸੇਮ ਜੀ ਜਿੰਦਲ ਤੇ ਆਸ਼ਾ ਜਿੰਦਲ, ਇਹਨਾਂ ਦੇ ਬਹਿਨੋਈ। ਸੋ ਇਸ ਪਰਿਵਾਰ ਦੇ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਹੈ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਜੋਤੀ ਪ੍ਰਸਾਦ ਤੇ ਪੂਰਾ ਆਸ਼ੀਰਵਾਦ ਸੀ। ਬਹੁਤ ਹੀ ਪਹਿਲਾਂ ਪਿਤਾ ਸ਼੍ਰੀ ਬੈਣੀ ਪ੍ਰਸਾਦ ਪਰਿਵਾਰ ਨੂੰ ਵਿਛੋੜਾ ਦੇ ਗਏ ਸੀ, ਮਾਤਾ ਦਾ ਆਸ਼ੀਰਵਾਦ ਸੀ ਪੂਰਾ। ਉਸੇ ਆਸ਼ੀਰਵਾਦ ਦੇ ਨਾਲ ਜੋਤੀ ਨੇ, ਮੈਂ ਦੇਖਦਾ ਹਾਂ, ਸਿਰਫ ਇੱਥੇ ਸਮਾਣੇ 'ਚ ਨਹੀਂ, ਪੰਜਾਬ 'ਚ ਨਹੀਂ, ਬਾਹਰਲੇ ਮੁਲਕਾਂ 'ਚ ਵੀ ਜਾ ਕੇ ਕਈ ਮੈਡਲ, ਜੋਤਿਸ਼ ਦੇ ਵਿੱਚ ਆਚਾਰੀਆ ਦੀ ਡਿਗਰੀ ਅਤੇ ਕਾਫੀ ਇਹਨੇ ਯਾਨੀ ਕਿ ਨਾਮ ਕਮਾਇਆ। ਔਰ ਜੋਤਿਸ਼ ਦੇ ਵਿੱਚ ਅੱਜ ਦੇਖਿਆ ਜਾਵੇ ਸਮਾਣੇ ਦੇ ਵਿੱਚ ਆਪਾਂ ਲਵੇ ਲਾਣੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਜੋਤੀ ਪ੍ਰਸਾਦ ਦਾ ਪੂਰਾ ਨਾਂ ਹੈ। ਸੋ ਇਸ ਪਰਿਵਾਰ ਦਾ, ਜੋਤੀ ਪ੍ਰਸਾਦ ਜੀ ਦਾ, ਇਹਨਾਂ ਦੇ ਧਰਮ ਪਤਨੀ ਰੀਤੂ ਦਾ, ਕਿਉਂਕਿ ਬਹੁਤ ਹੀ ਇਹਨਾਂ ਨੇ ਸੇਵਾ ਕੀਤੀ ਮਾਤਾ ਜੀ ਦੀ। ਇੱਕ ਸਾਲ ਤਕਰੀਬਨ ਉਹਨਾਂ ਨੂੰ ਕਿਡਨੀਆਂ ਦੀ ਪ੍ਰੋਬਲਮ ਆਈ, ਬਿਲਕੁਲ ਠੀਕ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ, ਪਰ ਫਿਰ ਵੀ ਇਹਨਾਂ ਨੇ ਇੱਕ ਸਾਲ ਦੇ ਅੰਦਰ ਮਾਤਾ ਜੀ ਦੀ ਬਹੁਤ ਸੇਵਾ ਕੀਤੀ। 86 88 ਸਾਲ ਦੀ ਉਮਰ ਸੀ, ਉਮਰ ਚਾਹੇ ਉਹ ਆਪਣੀ ਪੂਰੀ ਪੂਰ ਭੋਗ ਕੇ ਗਏ, ਪਰੰਤੂ ਜੋ ਮਾਤਾ ਦਾ ਪਿਤਾ ਦਾ ਇੱਕ ਸਹਾਰਾ ਹੁੰਦਾ ਹੈ, ਬੱਚਿਆਂ ਤੇ ਇੱਕ ਅਸਮਾਨ ਵਰਗਾ ਸਾਇਆ ਹੁੰਦਾ ਹੈ। ਸੋ ਉਹ ਸਾਇਆ ਚਾਹੇ ਬੱਚਿਆਂ ਤੋਂ ਉੱਠਿਆ ਹੈ, ਉਹ ਆਕਾਸ਼ ਤੋਂ ਹੀ ਬਣਾ ਰਹੇਗਾ। ਇਹਨਾਂ ਦਾ ਬੇਟਾ ਜੋ ਪਿਊਸ਼, ਜੋ ਬਾਹਰ ਕੈਨੇਡਾ 'ਚ ਹੈ, ਔਰ ਇਹਨਾਂ ਦੀ ਬੇਟੀ ਨੀਤਿਕ ਨਿਸ਼ਿਕਾ, ਔਰ ਇਹਨਾਂ ਦੇ ਮਾਤਾ ਜੀ ਦੇ ਦੋਹਤਰਾ ਦੋਹਤਰੀ, ਦੋਹਤਰੀ ਵੀ ਜੋ ਸ਼ੇਫਾਲੀ ਹੈ, ਉਹ ਮੇਰਾ ਖਿਆਲ ਆਸਟ੍ਰੇਲੀਆ 'ਚ ਹੈ, ਨੈਣਾ, ਔਰ ਇਹਨਾਂ ਦਾ ਦੋਹਤਾ ਮੋਹਿਤ, ਸਾਰਾ ਹੀ ਪਰਿਵਾਰ ਪੜ੍ਹਿਆ ਲਿਖਿਆ ਤੇ ਕਾਬਲ ਪਰਿਵਾਰ ਹੈ। ਸੋ ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਪਰਮਾਤਮਾ ਦੇ ਚਰਨਾਂ 'ਚ ਇਹ ਵਿਸ਼ੇਸ਼ ਤੌਰ ਤੇ ਜੋਤੀ ਜੀ ਨੂੰ, ਉਹਨਾਂ ਦੀ ਧਰਮ ਪਤਨੀ, ਬੱਚਿਆਂ ਨੂੰ, ਸਭ ਨੂੰ ਮਾਤਾ ਜੀ ਦਾ ਜੋ ਵਿਛੋੜਾ ਹੈ ਦੁੱਖ ਸਹਿਣ ਦੀ ਤਾਕਤ ਦੇਣਾ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਵਿਸ਼ੇਸ਼ ਤੌਰ ਤੇ ਸਾਬਕਾ ਮੰਤਰੀ ਪੰਜਾਬ ਸਰਦਾਰ ਸਰਜੀਤ ਸਿੰਘ ਰੱਖੜਾ, ਉਹਨਾਂ ਵੱਲੋਂ ਮਾਤਾ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਤੇ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ, ਇਸ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਤਾਕਤ ਦੇਣਾ। ਓਮ ਸ਼ਾਂਤੀ, ਓਮ ਸ਼ਾਂਤੀ।
ਧੰਨਵਾਦ। ਸੰਸਥਾਪਕ ਨੇ ਉੱਥੇ ਦੀ ਯੂਨੀਵਰਸਿਟੀ ਦੇ, ਮੱਧ ਪ੍ਰਦੇਸ਼ ਸਾਈਡ ਦੀ ਸ਼ਾਇਦ, ਮੇਰੇ ਕੋਲ ਉਹਨੇ ਇਹਨਾਂ ਨੇ ਦੱਸਿਆ। ਤੇ ਡਾਕਟਰ ਕਰਨ ਜੀ, ਮਾਫੀ ਚਾਹਾਂਗੇ। ਰਤਨ ਲਾਲ ਜੀ ਸਿੰਗਲਾ, ex president BJP Samana, Sitaram ji post office, ex post office ਤੋਂ, ਅਸ਼ੋਕ ਕੁਮਾਰ ਜੀ ਅਸ਼ੋਕ ਜਵੈਲਰ ਤੋਂ, ਅਨੰਦਪੁਰ, ਸ਼੍ਰੀ ਅਨੰਦਪੁਰ ਆਸ਼ਰਮ ਕੁਟੀਆ ਸਮਾਣਾ ਤੋਂ ਵੀ ਸ਼ੋਕ ਸੰਦੇਸ਼ ਆਇਆ। ਦਰਸ਼ਨ ਲਾਲ ਜੀ ਐਮਸੀ ਤੋਂ ਮਾਫੀ ਚਾਹਾਂਗੇ। ਸ਼ੰਕਰ ਲਾਲ ਜੀ ਜਿੰਦਲ, ਐਕਸ ਚੇਅਰਮੈਨ ਇੰਪਰੂਵਮੈਂਟ ਟਰਸਟ ਸਮਾਣਾ, ਉਹਨਾਂ ਤੋਂ ਵੀ ਮਾਫੀ ਚਾਹਾਂਗੇ। ਵਿੱਕੀ ਸਵੀਟ ਸਮਾਣਾ, ਪ੍ਰੈਸ ਰਿਪੋਰਟਰ ਪ੍ਰੇਮ ਬਧਵਾ ਜੀ, ਪਰਸ਼ੋਤਮ ਜੀ, ਦੇਵਕੀ ਨੰਦਨ ਜੀ, ਇਹਨਾਂ ਸਾਰਿਆਂ ਤੋਂ ਮਾਫੀ ਚਾਹਾਂਗੇ। ਇਹਨਾਂ ਨੇ ਮੀਡੀਆ ਦਾ ਜੋ ਇੱਕ ਬਹੁਤ ਵਧੀਆ ਸਮਾਣੇ ਦੇ ਵਿੱਚ ਚਲਾ ਰੱਖਿਆ, ਉਸ ਤੋਂ ਸਾਰੇ ਸਮਾਣੇ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਇਹਨਾਂ ਦੇ ਰਾਹੀਂ ਹਰ ਬੰਦੇ ਨੂੰ ਪਤਾ ਲੱਗਦੀਆਂ ਰਹਿੰਦੀਆਂ ਨੇ। ਮਾਫੀ ਚਾਹਾਂਗੇ ਡਾਕਟਰ ਪ੍ਰੇਮਪਾਲ ਜੀ, ਸੀਤਾਰਾਮ ਜੀ ਪ੍ਰੈਸ ਰਿਪੋਰਟਰ, ਟਿੰਕਾ ਗਾਜੀਵਾਸੀਆ ਜੀ ਐਮਸੀ। ਤੇ ਕੁਝ ਸ਼ੋਕ ਸੰਦੇਸ਼ ਆਏ ਨੇ। ਭਗਵਾਨ ਪਰਸ਼ੂਰਾਮ ਜੀ ਧਰਮਸ਼ਾਲਾ ਸਮਾਣਾ, ਪ੍ਰਜਾਪਤੀ ਬ੍ਰਹਮ ਕੁਮਾਰੀ ਜੀ ਸਮਾਣਾ।
ਹੀਰਾਵਤੀ ਜੀ ਪ੍ਰਤੀ ਆਪਣੇ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਤੇ ਉਹ ਸਰਬ ਸ਼ਕਤੀਮਾਨ, ਅਮਰ, ਅਜਰ, ਨਿਤ ਪਵਿੱਤਰ, ਨਿਰਾਕਾਰ ਈਸ਼ਵਰ ਨੂੰ ਸਮੂਹਿਕ ਤੌਰ ਤੇ ਬੇਨਤੀਆਂ ਕਰਨ ਲਈ ਕਿ ਹੇ ਈਸ਼ਵਰ, ਦਿਵੰਗਤ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ।